ਕੀ ਹਾਲ ਚਾਲ ਦੋਸਤੋ, ਠੀਕ ਠਾਕ ਹੋ? ਤੇ ਯਾਰ YouTube ਤੇ ਨਾ ਖਾਸਾ ਕੁਛ ਚੱਲੀ ਜਾਂਦਾ, ਮੈਂ ਵੇਖੀ ਜਾਂਦਾ। ਜਿਹੜੇ ਆਪਣੇ ਹੁਣ ਹੈਗੇ ਆ ਜਨਾਨੇ ਬੁੜੀਆਂ ਦੇ ਸਿਰ ਤੇ ਚੱਲਣ ਵਾਲੇ ਹਨ, ਉਹ ਉਹ ਹੁਣ ਨਾ ਜਵਾਬ ਦੇਣ ਲੱਗ ਪਏ ਆ। ਜਵਾਬ ਮੈਂ ਨਹੀਂ ਆਂਦਾ ਵੀ ਚਲੋ ਵਧੀਆ ਆਪਦਾ ਪੱਖ ਰੱਖਦੇ ਜਿਵੇਂ ਵੀ ਆ, ਪਰ ਯਾਰ ਮੈਂ ਵੇਖਿਆ ਵੀ ਕਈ ਚੱਲ ਵਲੋਗਰ ਕੱਢ ਜਾਂਦੇ, ਉਹਨਾਂ ਦੇ ਮੂੰਹ 'ਤੇ ਚੜ੍ਹੀ ਹੁੰਦੀ ਹੈ, ਜਿਵੇਂ ਰੋਮੀ ਹੁਣ ਉਹਦੇ ਮੂੰਹ 'ਤੇ ਚੜ੍ਹੀ ਆ ਗਾਲ, ਉਹ ਬਈ ਨਹੀਂ ਹਟਦਾ, ਉਹ ਨਹੀਂ ਹਟ ਸਕਦਾ ਹੈ ਨਾ। ਉੱਪਰ ਕੱਢਦਾ ਵੀ ਜੈਨੂਅਨ ਗਾਲ, ਜਿੱਥੇ ਜਮਾਂ ਐਨ ਲੋੜ ਹੁੰਦੀ ਆ, ਲੋੜ ਮੁਤਾਬਕ ਜਿਹਨੂੰ ਜਿੰਨੀ ਲੋੜ ਹੁੰਦੀ ਉਹਨੂੰ ਦੇ ਦਿੰਦਾ, ਨਜਾਇਜ਼ ਨਹੀਂ ਕਿਸੇ ਨੂੰ ਕੱਢਦਾ। ਅਤੇ ਜਿਵੇਂ ਆਹ ਪਿੱਛੇ ਪਿਆ ਸੀ ਪੰਗਾ ਉਹਨਾਂ ਦਾ ਖਣੀ ਚੁਟਕੀ ਹਰਾਂ ਦਾ ਹੈ ਨਾ, ਅਤੇ ਉਵੇਂ ਹੁਣ ਬੋਲਿਆ ਕਮਲ ਪਟਿਆਲੇ ਵਾਲਾ ਹੈ ਨਾ, ਉਹ ਖਣੀ ਹੈਗੇ ਆ ਫਲੋਪ ਵਾਲੇ ਦੀ ਫਲੋਪ ਵਾਲੇ, ਉਹਨਾਂ ਨੂੰ ਬੋਲਿਆ ਉਹਨੇ, ਕਿਤੇ ਹੈਗੀ ਉਹਦੀ I D ਦੂਜੀ ਫਿਰ ਉਹਨਾਂ ਬਣਾਈ ਅਤੇ ਉਹਨਾਂ ਨੂੰ ਬੋਲਿਆ ਵੀ ਮੈਂ ਆਏਂ ਆ, ਹਰਾਮ ਦਾ ਨਹੀਂ ਖਾਂਦੇ ਅਸੀਂ, ਇਹ ਆ ਮੇਰੀ ਜਨਾਨੀ ਇੱਜ਼ਤਦਾਰ ਆ, ਮੈਂ ਕੰਮ ਕਰਦਾ, ਮੇਰੇ 'ਤੇ ਪਰਚੇ ਚੱਲਦੇ ਆ, ਮੈਂ ਬਦਮਾਸ਼ ਆ, ਮੈਂ ਤਾਂ ਬਦਮਾਸ਼ ਬਦਮਾਸ਼ੀ ਕੀਤੀ ਜਾਂਦਾ ਮੈਂ। ਮੈਂ ਕਿਹਾ ਖਿੱਚ ਤਾਂ ਮੈਨੂੰ ਬਹੁਤ ਚੜ੍ਹੀ ਸੀ ਉਦੋਂ, ਅਤੇ ਪਰ ਗਾਲਾਂ ਕੱਢੀਆਂ ਉਹਨੇ। ਗਾਲਾਂ ਜਿਹਨੂੰ ਕੱਢੀਆਂ ਉਹਨੂੰ ਵੀ ਪਤਾ, ਜਿਹਨੂੰ ਮੈਂ ਦੱਸ ਹੀ ਦਿੱਤਾ, ਬੱਧਰੀ ਬਣੀ ਲੈ, ਉਹ ਹੋਰ ਬਣੂਗੀ ਸਗੋਂ। ਕਹਿੰਦਾ ਮੈਂ ਸ ਸਟਰਾਈਕ ਮਾਰਤੀ। ਹੋਰ ਤੂੰ ਕੀ ਕਰੇਗਾ ਮਾਮਾ, ਸਟਰਾਈਕ ਹੀ ਮਾਰੇਗਾ, ਹੋਰ ਤੇਰੇ ਹੱਥ ਵੱਸ ਕੁਛ ਹੈਗਾ? ਨਹੀਂ ਹੈਗਾ ਨਾ, ਬਸ ਆਹੀ ਗੱਲ ਆ। ਅਤੇ ਉਹੋ ਜਿਹੇ ਲੋਕ ਇਹਨਾਂ ਨੂੰ ਵੇਖਣ ਵਾਲੇ ਜਿਹੜੇ ਇਹਨਾਂ ਨੂੰ ਆਈਡਲ ਰੀਲਾਂ ਨੂੰ ਰੀਲਾਂ ਬਣਾਉਣ ਵਾਲਿਆਂ ਨੂੰ ਅਤੇ ਜਿਹੜਾ ਨੰਗ ਪੁਣਾ ਵਿਖਾਉਣ ਵਾਲਿਆਂ ਨੂੰ ਆਪਦੇ ਆਈਡਲ ਮੰਨਦੇ ਵੀ ਇਹ ਸਾਡੇ ਆਈਡਲ ਆ, ਅਸੀਂ ਇਹਨਾਂ ਦੇ ਫੈਨ ਆ, ਇਹ ਮੇਰਾ ਫੇਵਰੇਟ ਉਹ ਭੈਣ ਚੋਦ ਵਲੋਗਰ ਆ ਅਤੇ ਇਹ ਮੇਰਾ ਫਲਾਨਾ ਉਹ ਆ। ਉਹੋ ਜਿਹੇ ਲੋਕ ਸਮਝ ਗਏ ਤੁਸੀਂ। ਬਾਕੀ ਹੁਣ ਚਲੋ, ਅਤੇ ਆਪਣੇ ਨਾਲ ਕਾ ਉਹ ਆਪਣੇ ਨਾਲ ਹੀ ਕਾਲੋ ਨਾਲ ਉਹ ਨਹੀਂ ਹੁੰਦੀ ਬੁਗੜੀ, ਬੁਗੜਾ ਬੁਗੜੀ, ਬੁਗੜਾ ਬੁਗੜੀ ਨਹੀਂ, ਉਹ ਪ੍ਰੀਤ ਅਤੇ ਗੁਰੀ ਹੈ ਨਾ, ਉਹ ਪਹੁੰਚੇ ਆਪਣੇ ਕੋਲ ਅੱਜ ਸਪੈਸ਼ਲ ਸੱਦੇ 'ਤੇ। ਉਹਨਾਂ ਨੂੰ ਮੈਂ ਸਪੈਸ਼ਲੀ ਇਨਵਾਈਟ ਕੀਤਾ, ਮੈਂ ਜੀ ਪਹੁੰਚੋ, ਜ਼ਰੂਰ ਪਹੁੰਚੋ, ਤੁਹਾਡੀ ਬਹੁਤ ਲੋੜ ਆ। ਅਤੇ ਗੱਲ ਐਂ ਬਣੀ ਵੀ ਬੁੱਗੀ ਤਾਂ ਮੰਨ ਗਈ, ਬੁੱਗਾ ਨਹੀਂ ਮੰਨਿਆ। ਬੁੱਗਾ ਮੇਰੇ ਸਾਲੇ ਦਾ ਨਾ ਮੇਰੇ 'ਤੇ ਲੱਗਦਾ, ਬੁੱਗਾ ਮੇਰੇ 'ਤੇ ਲੱਗਦਾ ਹਾਲਾ, ਨਹੀਂ ਮੰਨਿਆ, ਕੀ ਕਰੀਏ ਹੁਣ। ਅਤੇ ਬੁੱਗੀ ਨੇ ਵਿਖਾਇਆ ਵੀ ਆਹ ਵੇਖੋ ਜੀ ਇਹਦੀ ਮੈਂ ਵਲੋਗ ਬਣਾਉਂਦੀ ਹਾਂ ਅਤੇ ਬੁੱਗਾ ਜਿਹੜਾ ਬਿਮਾਰ ਪਿਆ। ਬੁੱਗੇ ਨੂੰ ਕਿਤੇ ਨਸ਼ਾ ਪਤਾ ਨਹੀਂ ਮਿਲਿਆ ਹੁਣ ਜਿਹੜਾ ਕੋ ਕਰਦਾ, ਕੋਈ ਗੋਲੀ ਗੱਪਾ ਇਹਨੂੰ ਦਿੰਦੇ ਰਹਿ ਗਏ ਵੀ ਪਿਆ ਬੁੱਗਾ।
ਵੱਸੋਂ ਬਾਹਰ ਹੋਇਆ ਪਿਆ, ਗੋਲੀ ਗੱਪਾ ਖਾਂਦਾ, ਉਹਨੂੰ ਮਿਲਿਆ ਨਹੀਂ ਕਿਤੇ ਜਾਂ ਗਾਂਹ ਨਹੀਂ ਮਿਲਿਆ ਮੁਲਿਆ, ਕੀ ਹੋਇਆ ਕੀ ਨਹੀਂ, ਇਹ ਤਾਂ ਹੁਣ ਉਹਨੂੰ ਪਤਾ ਪਿਆ ਉਹਦੇ ਸੋਫੇ 'ਤੇ ਕੁੰਗੜਿਆ ਵਿਚਾਰਾ, ਐਂ ਇੰਨਾ ਕੁ ਬਣਿਆ ਪਿਆ ਮੱਛੀ ਜਿੰਨਾ। ਅਤੇ ਉਹ ਬੁੱਗੀ ਕਹਿੰਦੀ ਮੇਰੇ ਨਾਲ ਵਲੋਗ ਬਣਾ। ਬੁੱਗਾ ਬੁੱਗਾ ਹੁਣ ਵਿਚਾਰਾ ਡਾਊਨ ਹੋਇਆ ਪਿਆ, ਤਾਂ ਤੋੜ 'ਚ ਮਰੀ ਜਾਂਦਾ, ਉਹ ਕਿੱਥੇ ਬਣਾ ਲਏ ਤੈਨੂੰ ਬਲੌਗੂ।
ਤੇ ਨਾਲ ਨਾਲ ਕੁਝ ਦੇਖਦੀ ਹਾਂ, ਖਾਣ ਨੂੰ ਬਣਾਉਂਦੇ ਆ। ਚਲੋ ਮੈਂ ਦੇਖਦੀ ਹਾਂ ਰਸੋਈ 'ਚ ਕੀ ਪਿਆ ਵਾ ਤੇ ਉਹ ਆਪਾਂ ਬਣਾਉਂਦੇ ਹਾਂ, ਠੀਕ ਹੈ? ਓਕੇ, ਚਲੋ ਤੁਸੀਂ ਓਨਾ ਟਾਈਮ ਦੇਖੋ ਮੂਵੀ, ਮੈਂ ਜਾਂਦੀ ਹਾਂ।
ਬੁੱਗਾ ਵਿਚਾਰਾ ਮਰਿਆ ਪਿਆ ਉਹਦੇ ਤਾਂ ਐਂ, ਉਹ ਕਹਿੰਦੀ ਕੁਛ ਖਾਣ ਨੂੰ ਲਿਆਵਾਂਗਾ ਤਾਂ ਮਸਾਂ ਐਂ ਅੱਖਾਂ ਮੀਚ ਕੇ ਜਵਾਬ ਦਿੱਤਾ ਉਹਨੇ, ਬੋਲਿਆ ਵੀ ਨਹੀਂ ਜਾਂਦਾ ਵਿਚਾਰਾ ਤੋਂ ਬਾਹਲਾ, ਕਿਤੇ ਦੋ ਤਿੰਨ ਦਿਨਾਂ ਦਾ ਜਿਵੇਂ ਟੁੱਟਿਆ ਜਿਹਾ ਹੁੰਦਾ ਹੈ ਨਾ, ਉਵੇਂ ਹੀ ਹਾਲ ਹੋਇਆ ਪਿਆ। ਕਿਤੇ ਪਤਾ ਨਹੀਂ ਨਸ਼ਾ ਨੁਸ਼ਾ ਛੱਡਦਾ ਹੋਣਾ ਘਰੇ ਬੈਠਾ ਵੀ ਨਸ਼ਾ ਛੱਡਦੇ ਹੁਣ ਹੈ ਨਾ, ਵੀ ਸਿਹਤ ਬਣਾਉਣੀ ਆ, ਬੋਡੀ ਸ਼ੋਡੀ, ਅਤੇ ਤਾਂ ਕਰਕੇ ਫਿਰ ਬੁੱਗੀ ਵੀ ਕੇਅਰ ਕਰ ਰਹੀ ਵੀ ਤੁਸੀਂ ਕੀ ਖਾਓਗੇ ਪੁੱਛ ਕੇ, ਐਂ ਨਹੀਂ ਵੀ ਸਿੱਧਾ ਲਿਆ ਕੇ ਕੋਈ ਦੇ ਤਾ। ਕੀ ਖਾਓਗੇ? ਨੂਡਲ ਖਾਓਗੇ? ਨੂਡਲ ਲਿਆਉਂਦੀ। ਚਾਹ ਚੂਹ ਬਣਾ ਕੇ ਪਿਆਈ ਉਹਨੇ, ਫਿਰ ਪੁੱਛਿਆ ਵੀ ਠੀਕ ਆ, ਆਵਾਜ਼ ਨਹੀਂ ਨਿਕਲੀ ਬਾਈ ਉਹਦੀ।
ਓਨਾ ਟਾਈਮ ਵੇਟ, ਆਪਾਂ ਲਗਾਉਂਦੇ ਆ ਤੜਕਾ, ਦੇਖਦੇ ਆ ਕਿੱਦਾਂ ਦਾ ਬਣਦਾ ਆਪਣਾ ਨਿਊਡਲ। ਨਿਊਡਲ ਤੇ ਇੰਨਾ ਟਾਈਮ ਲੱਗ ਗਿਆ, ਇਸ ਨੂੰ ਚੰਗਾ ਮੈਗੀ ਸਹੀ ਆ। ਪਿਆਜ਼ ਆਪਾਂ ਪਾਤੇ ਆ ਹੁਣ।
ਨੂਡਲ ਬਣਾਉਣੇ ਸਿੱਖਦੇ ਆ ਬੁਗੜੀ ਤੋਂ, ਆਪਾਂ ਨੂੰ ਤਾਂ ਆਉਂਦੇ ਨਹੀਂ ਹੋਣੇ, ਨਾ ਆਪਾਂ ਕਦੇ ਵੇਖੇ ਆ, ਤੁਸੀਂ ਵੀ ਨਹੀਂ ਵੇਖੇ ਹੋਣੇ ਮੈਨੂੰ ਹਿਸਾਬ ਨਾਲ ਹੈ ਨਾ। ਨੂਡਲ ਪਹਿਲੀ ਵਾਰ ਆਇਓ, ਬੁੱਗੀ ਸਿਖਾ ਰਹੀ ਹੈ ਤੜਕਾ ਤੁੜਕਾ ਲਾਉਣਾ ਚੰਗੀ ਤਰ੍ਹਾਂ। ਆਜੋ ਗਾਇਸ, ਕਹਿੰਦੀ ਮੈਂ ਸਿਖਾਉਣੀ ਨੂਡਲ ਅੱਜ ਤੁਹਾਨੂੰ ਬਣਾਉਣੇ, ਤੁਸੀਂ ਤਾਂ ਕਦੇ ਖਾਧੇ ਨਹੀਂ ਹੋਣੇ ਤੇ ਕਦੇ ਵੇਖੇ ਨਹੀਂ ਹੋਣੇ ਨੂਡਲਾਂ ਦੀ। ਮੈਂ ਐਂ ਹੱਥ ਮਾਰ ਕੇ ਕਹਿੰਦੀ ਮੈਂ ਮੈਂ ਸਿਖਾਉਣੀ ਤੁਹਾਨੂੰ ਬਣਾਉਣੇ ਵੀ ਨੂਡਲ ਐਂ ਬਣਦੇ ਹੁੰਦੇ। ਗਾਇਸ, ਗਾਇਸ ਵੀਰੇ, ਗਾਇਸ ਵੀਰੇ, ਗਾਇਸ ਵੀਰੇ ਵਾਲੀ ਵੀ ਆਪਾਂ ਹੀ ਫਿਰਦੀ। ਹਾਂ, ਇਹ ਸਿਖਾਊਗੀ, ਆਜੋ ਸਿੱਖ ਲਓ ਨੂਡਲ ਬਣਾਉਣੇ।
ਲੱਗਦਾ ਟੇਸਟ ਕਰਾਉਣਾ ਗੁਰੀ ਨੂੰ, ਫਿਰ ਆਪਾਂ ਸਾਰਿਆਂ ਨੂੰ ਦਿੰਦੇ। ਸੋ ਤੁਸੀਂ ਵੀ ਦੱਸਿਓ ਕਿੱਦਾਂ ਬਣਾਉਂਦੇ ਹੋ। ਮੈਂ ਤਾਂ ਬਸ ਇਦਾਂ ਹੀ ਸਿੰਪਲ ਜਿਹਾ ਬਣਾਤਾ, ਹੋਰ ਸੌਸ ਵਗੈਰਾ ਦੂਸਰੀਆਂ ਵੀ ਨਹੀਂ ਸੀਗੀਆਂ, ਬਸ ਇਦਾਂ ਹੀ ਬਣਾਤਾ। ਪਿਆਜ਼, ਹਰੀ ਮਿਰਚ ਤੋਂ ਇੱਕ ਕੈਚਅਪ ਸੀਗਾ ਹਨਾ, ਟਮਾਟੋ ਸੌਸ ਵਾਲੀ। ਤੇ ਦੱਸਿਓ ਤੁਸੀਂ ਵੀ ਕਿੱਦਾਂ।
ਸਹਿਯੋਗ ਦਿੰਦਾ, ਖਾਣਾ ਪੀਣਾ ਫੁੱਲ ਸਿਰਾ।
ਓਕੇ।
ਬਾਕੀ ਇੱਕ ਵਾਰੀ ਵਿਜ਼ਿਟ ਕਰੋ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
ਠੀਕ ਹੈ।
ਸੋ ਹੁਣ ਆਪਾਂ ਲੈ ਕੇ ਚੱਲਦੇ ਹਾਂ ਤੇ ਟੇਸਟ ਕਰਦੇ ਹਾਂ। ਪਹਿਲਾਂ ਗੁਰੀ ਨੂੰ ਕਰਾਉਂਦੇ ਹਾਂ। ਓਕੇ, ਚਲੋ। ਇਹ ਦੇਖੋ ਜੀ, ਵੇਖਣ ਨੂੰ ਤਾਂ ਵਧੀਆ ਲੱਗਦਾ ਪਿਆ, ਬਾਕੀ ਦੇਖੋ ਕਿ ਹੁਣ ਟੇਸਟ ਕਰਕੇ ਦੱਸੋ ਕਿੱਦਾਂ ਦਾ ਲੱਗ ਗਿਆ। ਇੰਨਾ ਟਾਈਮ ਲੱਗ ਗਿਆ, ਮੈਨੂੰ ਭੁੱਖ ਆਪ ਲੱਗ ਗਈ ਤੇ ਬਣਾਉਂਦੇ ਬਣਾਉਂਦੇ ਥਾਲੀ 'ਚ ਪਾ ਕੇ ਲੈ ਆਈ। ਮੈਂ ਕਿਹਾ ਚਲੋ ਜਲਦੀ ਠੰਡਾ ਹੋਊਗਾ।
ਆਜੋ ਜੀ, ਗੁਰੀ ਸਾਹਿਬ ਚੈੱਕ ਕਰਨਗੇ ਬੁੱਗੇ ਹਰੀ। ਬੁੱਗੇ ਹਰੀ ਊਂ ਤਾਂ ਮਰੇ ਪਏ, ਇਹਨਾਂ ਨੇ ਤਾਂ ਊਂ ਕਹਿ ਦੇਣਾ ਵੀ ਠੀਕ ਆ, ਬਸ ਵਧੀਆ, ਜਿਹੜਾ ਕੁਛ ਲੈ ਆਈ ਵਧੀਆ ਹੀ ਆ, ਬਸ ਲੈ ਆਈ ਆ ਤਾਂ ਕੁਛ ਖਵਾ ਤਾਂ ਦਿੱਤਾ ਹੀ ਆ ਨਾ। ਗੁਰੀ ਹਰੀ ਲੱਗਿਆ ਸ਼ੈਫ ਮਾਸਟਰ, ਇਹ ਦੱਸਣਗੇ ਵੀ ਹਾਂਜੀ ਟੇਸਟ ਕਿੱਥੇ ਕਮੀ ਹੈ ਅਤੇ ਕਿੱਥੇ ਤੁਸੀਂ ਬਹੁਤ ਅੱਗੇ ਕਰ ਸਕਦੇ ਹੋ ਪੇਸ਼ ਜਨਤਾ ਦੇ। ਗੁਰੀ ਸਾਹਿਬ, ਪਹਿਲਾਂ ਤਾਂ ਮੈਂ ਇਹੀ ਕਹੂੰਗਾ ਵੀ ਦਵਾਈ ਦਵੂਈ ਲਓ ਚੱਜ ਦੀ ਪਹਿਲਾਂ, ਮਾੜੇ ਮੋਟੇ ਸੈੱਟ ਹੋ ਜਾਓ। ਤੁਹਾਡੀ ਕਿਡਨੀ ਅਤੇ ਲੀਵਰ ਮੈਨੂੰ ਫੇਲ ਲੱਗਦੇ ਜੇ ਹਿਸਾਬ ਨਾਲ ਤੁਹਾਡੇ ਮੂੰਹ ਦੀ ਰੰਗਤ ਦੱਸੀ ਜਾਂਦੀ ਹੈ, ਅਤੇ ਮੇਰੇ ਹਿਸਾਬ ਨਾਲ ਦੋ ਮਹੀਨੇ ਤੈਨੂੰ ਲੋੜ ਪਊਗੀ, ਸੈਂਟਰ ਸੁੰਟਰ ਤੈਨੂੰ ਰੱਖਣਾ ਪੈਣਾ, ਉੱਦਾਂ ਨਹੀਂ ਗੱਲ ਬਣਨੀ ਬੁੱਗੇ। ਅਤੇ ਬੁੱਗੀ ਬਾਅਦ 'ਚ ਚੱਲ ਕੋਈ ਨਹੀਂ, ਪੇਕੇ ਜਾ ਆਊਗੀ ਦੋ ਮਹੀਨੇ, ਫਿਰ ਕੀ, ਵਲੋਗ ਤਾਂ ਚੱਲੀ ਜਾਣੇ, ਮੋਬਾਇਲ ਤਾਂ ਬੁੱਗੀ ਕੋਲ ਹੀ ਹੋਣਾ। ਚੰਗਾ ਬੁੱਗੇ ਲਾਲਾ ਬਾਈ, ਨਾ ਐਵੇਂ ਆਪਦੇ ਸਰੀਰ ਨੂੰ ਕਸ਼ਟ ਕਰ। ਮੈਨੂੰ ਵੀ ਤੇਰੇ 'ਤੇ ਹੁਣ ਤਰਸ ਆਈ ਜਾਂਦਾ ਵੀ ਮੈਂ ਕੀ ਬੋਲਾਂ ਅਤੇ ਕੀ ਨਾ ਬੋਲਾਂ। ਬੋਲਣਾ ਤਾਂ ਮੈਂ ਬਹੁਤ ਕੁਛ ਸੀ, ਹੁਣ ਤੇਰੀ ਸ਼ਕਲ ਵੇਖ ਕੇ ਤਰਸ ਆਈ ਜਾਂਦਾ ਵੀ ਯਾਰ ਛੱਡ, ਕੀ ਵਿਚਾਰਾ ਪਹਿਲਾਂ ਮਰਿਆ ਪਿਆ, ਮਰੇ ਨੂੰ ਕੀ ਮਾਰਨਾ, ਹੈ ਨਾ। ਕੋਈ ਤੂੰ ਜਿੰਨੀ ਇਨੋਸੈਂਟ ਹੁਣ ਬਣੀ ਜਾਂਦੀ ਨਾ, ਇੰਨੀ ਹੈ ਨਹੀਂ, ਮੈਨੂੰ ਪਤਾ। ਤੇਰੀ ਸ਼ਕਲ ਐਂ ਲੱਗਦੀ ਹੈ ਵੀ ਇਨੋਸੈਂਟ ਜੀ, ਲੋਕਾਂ ਨੂੰ ਵੀ ਲੱਗਦੀ ਹੋਣੀ ਹੈ, ਪਰ ਤੂੰ ਇੰਨੀ ਹੈ ਨਹੀਂ, ਮੈਨੂੰ ਪਤਾ ਤੂੰ ਬਹੁਤ ਉਹ ਆ। ਸਮਝ ਗਈ ਨਾ ਮੈਂ ਕੀ ਕਹਿਣਾ? ਸ਼ੈਤਾਨ ਆ, ਹੋਰ ਹੀ ਗਲਤ ਪਾਸੇ ਲੈ ਜਾਂਦੇ ਆ ਲੋਕ ਵੀ ਨਾ। ਓ ਮਾਈ ਗੋਡ, ਕੁੜੀਆਂ ਕਰਦੇ ਨੇ ਨਾ, ਇਹੀ ਕਰਦੀ ਹੁੰਦੀ, ਕਾਲੋ ਕਰਦੀ ਹੁੰਦੀ ਓ ਮਾਈ ਗੋਡ, ਐਂ ਜੇ ਕਰਕੇ ਮੇਰੇ ਸਾਲਿਆਂ ਦੀ। ਉਹ ਉਹ ਇਹ ਜਦੋਂ ਇਹਨਾਂ ਨੂੰ ਬੁਗੜੀ ਚੁਟਕੀ ਜਦੋਂ ਚੱਕ ਲਈਏ ਨਾ, ਇਹਨਾਂ ਚੋਂ ਇੱਕ ਅੱਧੀ ਨੂੰ ਵੇਖ ਲਈਏ ਨਾ, ਕਾਲੋ ਦੀ ਯਾਦ ਆਉਣੀ ਆਉਣੀ। ਠੀਕ ਹੈ ਜੀ, ਵੀਡੀਓ ਕਰਦੇ ਹਾਂ ਸਮਾਪਤ ਅਤੇ ਮਿਲਦੇ ਹਾਂ ਅਗਲੀ ਵੀਡੀਓ 'ਚ। ਬਾਈ ਯਾਰ ਸਬਸਕ੍ਰਾਈਬ ਕਰ ਲਓ, ਇਹ ਨਹੀਂ ਤਾਂ ਮੇਰੇ ਐਂ ਹੋ ਗਿਆ। ਸਬਸਕ੍ਰਾਈਬ ਕਰ ਲਓ ਅਤੇ ਚੈਨਲ ਨੂੰ ਬੈਲ ਜੀ ਵੀ ਨੱਪ ਦਿਆ ਕਰੋ। ਤੁਹਾਨੂੰ ਪਤਾ ਹੀ ਹੈ ਯਾਰ, ਤੁਸੀਂ ਕਿਹੜਾ ਨੱਪਣਾ, ਬਸ ਯਾਰ ਪੜ੍ਹੇ ਲਿਖੇ ਲੋਕ ਆ, ਨੱਪ ਦਿਓ ਅਗਲੀ, ਦੱਬ ਦਿਓ।